ਖੱਤੇ 'ਚ ਰੇਹ ਨੂੰ ਲੈ ਕੇ ਜਾਣਾ ਹੋਵੇ।
ਆਹ ਲਓ ਜੀ, ਹੁਣ ਆਪਾਂ ਏਅਰਪੋਰਟ ਤੋਂ ਚੱਲ ਪਏ।
ਆਹ ਹੀ ਦੇਖਣਾ ਬਸ।
ਅੱਗੇ ਆਪਾਂ ਦੇਖਦੇ ਆਂ ਵੀ ਅੰਡਰਪਾਸ ਜਾਣ ਨੂੰ ਕਿੱਥੇ ਦੀ ਰਸਤਾ। ਆਹ ਪੁਲ ਤੋਂ ਉੱਪਰ ਛੱਡ ਕੇ ਨਿਕਲੇ ਆ। ਹੁਣ ਤੁਹਾਨੂੰ ਮੈਂ ਦਿਖਾਉਂਦਾ ਅੱਗੇ ਕਿੱਥੋਂ ਆਪਾਂ ਮੁੜਨਾ ਰਾਈਟ। ਇਹ ਕੀ ਆ ਜਿਹੜਾ ਅੰਡਰ ਇੱਥੇ ਆ ਚੈਕਿੰਗ ਪੋਸਟ, ਉਧਰ ਵੀ ਹੈ ਨਾ ਸੱਜੇ ਪਾਸੇ, ਜਦੋਂ ਆਪਾਂ ਆਉਂਦੇ ਨੂੰ ਚੈੱਕ ਪੋਸਟ ਨਹੀਂ ਆਉਂਦੀ, ਇੱਕ ਨਹੀਂ ਇੱਕ ਜਾਂਦਿਆਂ ਨੂੰ ਚੈੱਕ ਪੋਸਟ।
ਅੱਛਾ।
ਇਹ ਚੈੱਕ ਪੋਸਟ ਦੀ ਨਿਸ਼ਾਨੀ ਮੇਨ ਆ ਵੀ ਆਪਾਂ ਜਦੋਂ ਗਾਹਾਂ ਜਾਣਾ, ਇਹ ਚੈੱਕ ਪੋਸਟ ਕ੍ਰੋਸ ਕਰਨੀ ਆ। ਆਹ 2 ਨੰਬਰ ਟਰਮੀਨਲ ਨੂੰ ਰਸਤਾ ਜਾਂਦਾ। ਆਹਾ ਚੈੱਕ ਪੋਸਟ ਜੀ ਆਪਾਂ ਕ੍ਰੋਸ ਕਰਨੀ ਆ ਜਦ ਅੰਡਰਪਾਸ ਜਾਣ ਵਾਸਤੇ।
ਰਾਹ ਚੱਲੂਗਾ।
ਹਾਂ, ਇਹ ਕਾਫੀ ਅੱਗੇ ਆ, ਤੁਹਾਨੂੰ ਦੱਸਦਾ ਅੱਗੇ ਚਲੋ।
ਇਹ ਤਾਂ ਆਪਾਂ ਕ੍ਰੋਸ ਕੀਤੀ ਹੋਈ ਸੀ ਜੱਗੇ।
ਹਾਂ, ਇਹ ਤਾਂ ਕਰਨੀ ਪੈਣੀ ਚੈੱਕ ਪੋਸਟ, ਇਹੀ ਦਾ ਰਸਤਾ ਮੇਨ ਜਾਣ ਵਾਸਤੇ।
ਗਾਂਹ ਜਾ ਕੇ ਪਤਾ ਨਹੀਂ ਕਿੱਥੋਂ ਕੀ ਫਰਕ ਪੈ ਗਿਆ ਸੀ, ਅਸੀਂ ਹੋਰ ਹੀ ਰਾਹ।
ਨਹੀਂ ਨਹੀਂ, ਤੁਹਾਨੂੰ ਦੱਸਦਾ ਤੁਸੀਂ। ਹਾਂ, ਆਹਾ ਇਸ ਤਰ੍ਹਾਂ ਲੰਘਦਾ ਉਹ ਦੇਖੋ, ਉਹ ਕਾਰਗੋ ਟਰਮੀਨਲ ਇੱਧਰ ਟੈਂਪੂ ਟੂੰਪੂ ਨਹੀਂ ਜਿਹੜੇ ਜਾਂਦੇ ਜਾਂ ਪਾਰਸਲ ਜਾਂਦਾ, ਉਹ ਇੱਥੋਂ ਲੈਫਟ ਆਹ T1 ਨੂੰ ਸਿੱਧਾ ਰਸਤਾ ਜਾਂਦਾ।
ਹਾਂ ਹਾਂ
ਆਹ ਇੱਕ ਤਾਂ ਪਹਿਲਾਂ ਆਊਗਾ ਟਾਇਰ ਆ ਜੇਕੇ ਦਾ,
ਹਾਂ,
ਜੇ ਕੇ ਆ ਸਾਈਡ ਆ ਜਿਹੜੀ ਆ
ਹਾਂ ਐਡ ਆ। ਜੇ ਆਪਾਂ ਮੁੜ ਕੇ ਦੁਬਾਰਾ ਟਰਮੀਨਲ, ਜੇ ਮੁੜ ਕੇ ਆਪਾਂ ਟਰਮੀਨਲ ਤੇ ਜਾਣਾ ਹੋਵੇ ਨਾ, ਇੱਥੋਂ ਯੂ ਟਰਨ ਮਾਰੀਦਾ ਹੁੰਦਾ।
ਜਿਵੇਂ ਉਹ ਲਿਖਿਆ ਸੀ ਟਰਮੀਨਲ 2 3, ਕਿਹੜੇ 'ਚ ਜਾਣਾ ਆਪਾਂ?
ਇਹ ਹੁਣ ਬੰਦ ਕਰਤਾ, ਪਤਾ ਨਹੀਂ ਕੀ ਕਾਰਨ ਆ। ਇੱਕ ਤਾਂ ਇਹ ਮੁੜਦਾ ਰਾਈਟ ਸਾਈਡ, ਇਹ ਬੰਦ ਆ। ਇਦੋਂ ਗਾਹਾਂ ਜਿਹੜੇ ਵੀ ਹੁਣ ਰਾਈਟ ਮੁੜੂਗਾ ਉਹ ਆਪਾਂ ਮੁੜਨਾ। ਆਹ ਨੰਬਰ 2 ਤੇ ਆਹ ਆ ਗਿਆ ਹੱਥ ਜੇ ਉਹ ਬਣੇ ਹੋਏ ਜੋੜੇ ਹੋਏ, ਨਮਸਤੇ ਲਿਖਿਆ ਨਾ ਉੱਪਰ।
ਆਹ ਹਾਂ ਹਾਂ,
ਮੈਂ ਹੰਡਈ ਇਹ ਨਹੀਂ, ਇਹਦਾ ਆਉਣ ਵਾਲਾ 92 ਆ।
ਆਹ ਹੱਥ ਤੋਂ ਅੱਗੇ ਜਾ ਕੇ ਕਿਹਾ ਸੀ ਤਾਂ ਰਾਈਟ ਮੋੜਨਾ।
ਆ ਹਾਂ ਹਾਂ, ਜਿਹੜਾ ਹੱਥ ਆ ਗਿਆ ਹੰਡਾਈ ਵਾਲਾ, ਇਸ ਤੋਂ ਅੱਗੇ ਇੱਕ ਗੁੜਗਾਉਂ ਵਾਲਾ ਬੋਰਡ ਵੀ ਲੱਗਿਆ ਦੇਖੋ। ਆ ਪਹਿਲਾਂ ਸਪੀਡ ਵਾਲਾ ਆ ਗਿਆ, ਆ ਗੁੜਗਾਉਂ ਵਾਲਾ ਬੋਰਡ ਲੱਗਿਆ 300 ਮੀਟਰ ਅੱਗੇ।
300 ਮੀਟਰ ਤੇ
ਇਹ ਆਪਾਂ ਰਾਈਟ ਮੋੜਨੀ ਗੱਡੀ।
ਰਾਹ ਧਿਆਨ ਰੱਖੀ ਬਾਈ ਭਰਪੂਰ ਹਨਾ।
ਆ ਦੇਖ, ਹਾਂ ਆ ਸਾਹਮਣੇ ਬੋਰਡ ਵੀ ਲੱਗਿਆ, ਉੱਪਰ ਵੀ ਦੇਖੋ ਗੁੜਗਾਉਂ GNR Aerocity, ਇਹ ਸਿੱਧੀ ਚਲੇ ਜਾਂਦੀ ਰਸਤਾ।
ਹਾਂ ਹਾਂ ਹਾਂ, ਹੂੰ
ਇੱਥੋਂ ਆਪਾਂ ਰਾਈਟ ਰੱਖਣੀ ਹੈ ਗੱਡੀ। ਆਹ ਬੋਰਡ ਲੱਗਿਆ ਉੱਪਰ ਵੀ ਬੜਾ, ਦੇਖੋ ਕਿੱਡਾ ਲੱਗਿਆ ਨਾ,
ਆ ਪ੍ਰੋ ਤੋਂ
ਹੂੰ ਹੂੰ ਹਾਂ ਹਾਂ ਹਾਂ,
ਆਹ ਗੁੜਗਾਉਂ ਲੱਗਿਆ ਨਾ ਉੱਪਰ, ਦੇਖੋ ਕਿੱਡਾ ਬੋਰਡ ਆ। ਇੱਥੇ ਫੇਰ ਲੱਗਿਆ 100 ਮੀਟਰ ਤੋਂ ਟਰਨ ਮਾਰਨਾ। ਇੱਥੋਂ ਆਪਾਂ ਰਾਈਟ ਟਰਨ ਕਰ ਲੈਣੀ ਗੱਡੀ।
ਚਲੋ
ਇਹ ਤਾਂ ਆਪਾਂ ਕੀਤੀ ਸੀ ਜੱਗੇ।
ਹਾਂਜੀ, ਨਹੀਂ ਇਹ ਗਾਹਾਂ ਲੰਘੇ ਤੁਸੀਂ, ਸਿੱਧਾ ਲੰਘੇ
ਆਹ ਨਹੀਂ ਕੀਤਾ ਆਪਾਂ ਹਨਾ।
ਨਹੀਂ ਹੈ,
ਵੀਰੇ, ਤੁਸੀਂ ਲੰਘੇ ਸਿੱਧਾ।
ਪਤਾ ਨਹੀਂ ਗਾਂਹ ਤੋਂ ਜਾ ਕੇ
ਹਾਂ
ਹਾਂ ਨਹੀਂ, ਆਪਾਂ ਸਿੱਧੇ ਲਾਂਗੇ ਬਾਈ।
ਕੀਤੀ ਹੋਣੀ ਆਪਾਂ।
ਜੇ
ਆਹ ਗਾਂਹ ਤੋਂ ਯੂ ਟਰਨ ਜਿਹਾ ਤਾਂ ਮਾਰਿਆ ਸੀ ਆਪਾਂ, ਉਹ ਪੁਲ ਦੇ ਬਰਾਬਰ ਜਾ ਕੇ ਮਾਰਿਆ ਸੀ ਮੇਰੇ
ਹਾਂ ਨਹੀਂ
ਆਹ ਦੇ
ਖਿਆਲ।
ਨਹੀਂ, ਉਹ ਫਿਰ ਉਹ ਯੂ ਟਰਨ ਤੁਸੀਂ ਗਲਤ ਮਾਰ ਗਏ ਉੱਥੋਂ।
ਗੁਰੂਗ੍ਰਾਮ, ਆਹ ਇੱਥੋਂ ਲੈਣਾ ਸੀ ਆਪਾਂ ਗੁਰੂਗ੍ਰਾਮ ਨੂੰ,
ਇੱਥੋਂ ਫਿਰ ਬਈ ਆ ਲੈਫਟ ਆਊਗਾ ਜਦੋਂ ਆਪਾਂ
ਹਾਂ
ਗੁਰੂਗ੍ਰਾਮ ਨੂੰ ਹਨਾ।
ਇੱਥੋਂ, ਹਾਂ ਇੱਥੋਂ ਆਪਾਂ ਯੂ ਟਰਨ ਮਾਰ ਕੇ ਪਹਿਲੀ ਉਹ ਲੈਫਟ ਜਿਹੜੀ ਆਊਗੀ, ਆ ਗਈ ਨਾ ਲੈਫਟ,
ਆਹ ਦੇ ਆ ਗਈ ਹਾਂ,
ਬਸ ਸਮਝ ਗਏ।
ਹਾਂਜੀ।
ਮੋਬਾਈਲ ਸੈਮਸੰਗ ਵਾਲਿਆਂ ਦੇ ਸਾਹਮਣੇ।
ਗੁਰੂਗ੍ਰਾਮ।
ਹਾਂ, ਇਹ ਸੈਮਸੰਗ ਇਹ ਤਾਂ ਬਦਲ ਜਾਂਦੀ ਹੈ ਕੋਈ ਨਾਈਟ।
ਆਹ ਤਾਂ ਬਦਲਦੀ ਰਹਿੰਦੀ ਹੈ।
ਆਹ ਮੁੜ ਗਏ ਜੀ ਆਪਾਂ ਇੱਥੋਂ ਲੈਫਟ। ਲੈਫਟ ਮੁੜ ਕੇ ਗਾਹਾਂ ਉਹੀ ਲਾਈਟਾਂ ਆਈਆਂ ਨੇ ਵੀਰ ਜਿਹੜੀਆਂ।
ਉਹ ਤੋਂ ਫਿਰ ਅੱਗੇ ਰਾਈਟ ਹੈ ਨਾ?
ਹਾਂ, ਨਹੀਂ ਨਹੀਂ, ਜਿਹੜੇ ਪਹਿਲਾਂ ਲਾਈਟਾਂ ਨਹੀਂ ਆਉਂਦੀਆਂ ਸੀ ਉਰਲੇ ਪਾਸੇ, ਜਿਹੜੀਆਂ ਆਪਾਂ ਅੰਦਰ ਖੜ ਕੇ ਦੇਖੀਆਂ ਜੀ, ਵੀ ਜਿੱਥੇ ਤੁਸੀਂ ਰੋਡਵੇਜ਼ ਦੀ ਬੱਸ ਦੇਖੀ ਸੀ, ਉੱਥੇ ਬੱਸਾਂ ਕੀ ਕਰਦੇ ਨੇ, ਰੋਡਵੇਜ਼ ਦੀਆਂ ਲਾਹ ਕੇ ਆ ਜਾਂਦੀਆਂ ਨੇ ਸਵਾਰੀ ਨੂੰ ਉੱਥੇ ਏਅਰਪੋਰਟ ਤੇ, ਫਿਰ ਇੱਥੇ ਆ ਕੇ ਖੜ ਜਾਂਦੀਆਂ ਨੇ।
ਹਾਂ।
ਜਿਹਨੇ ਜਾਣਾ ਕਿਤੇ ਰੋਡਵੇਜ਼ ਬੱਸ ਫੜਨੀ ਆ, ਉੱਥੋਂ ਇੱਕ ਸ਼ਟਲ ਦੀ ਲੋਕਲ ਬੱਸ ਆਉਂਦੀ ਆ, ਉਹ ਉਰੇ ਲਿਆ ਕੇ ਛੱਡਦੀ ਆ। ਆਹ ਦੇ ਇਹ 'ਚ ਇੱਥੋਂ ਫਿਰ ਪਿਛਲੇ ਪਾਸੇ ਉਹ ਪਾਰਕਿੰਗ ਆ।
ਹਾਂਜੀ।
ਆ ਗਈਆਂ ਲਾਈਟਾਂ ਵੀਰੇ, ਲਾਈਟਾਂ ਕ੍ਰਾਸ ਕਰ ਜਾਂਦੀਆਂ ਨੇ ਆਪਾਂ। ਹੁਣ ਲਾਈਟਾਂ ਕ੍ਰਾਸ ਕਰਕੇ ਰਾਈਟ ਇਹਦੇ ਨਾਲ ਲਾ ਲਓ, ਫੁੱਟਪਾਥ ਦੇ ਨਾਲ।
ਹੂੰ
ਜੇ ਨਹੀਂ ਪਤਾ ਲੱਗਦਾ ਵੀ ਆਪਾਂ ਕਿੱਧਰ ਜਾਣਾ,
ਹੂੰ
ਅੱਛਾ,
ਆ ਫੁੱਟਪਾਥ ਦੇ ਨਾਲ ਸੱਜੇ ਪਾਸੇ ਲਾ ਕੇ ਗੱਡੀ ਤੋਰੀ ਚੱਲੋ, ਇਹ ਸਿੱਧੀ ਅੰਡਰਪਾਸ ਦੇ ਅੰਦਰ ਵੜੂਗੀ ਜਾ ਕੇ।
ਬਸ ਸਮਝ ਗਏ।
ਆ ਇੱਥੋਂ ਬਸ ਇੱਧਰ ਅੰਦਰ ਬਸ ਸਿੱਧੀ ਮੇਨ ਕਹਿੰਦੇ ਦੇਸੀ ਗੱਲਬਾਤ ਵੀ ਸੱਜੇ ਪਾਸੇ ਲਾ ਲਓ, ਬਸ ਤੋਰੀ ਚੱਲੋ।
ਹੂੰ ਹੂੰ
ਜੇ ਆਪਾਂ ਲੈਫਟ ਸਾਈਡ ਲਾਵਾਂਗੇ ਨਾ ਉਧਰ ਪਰਲੇ ਪਾਸੇ, ਉਹ ਉਧਰ ਬਾਹਰ ਨਿਕਲ ਜਾਂਦੀ ਆ ਧੋਲੇ ਖੂਹ ਵਾਲੀ ਸਾਈਡ, ਉੱਪਰ ਉਹੀ ਜਾਮ ਵਾਲਾ ਏਰੀਆ ਆਜੂ ਸਾਰਾ।
ਆਪਾਂ ਗੁਰੂਗ੍ਰਾਮ ਵਾਲੀ ਸਾਈਡ ਹੀ ਜਾਣਾ
ਆਪਾਂ ਸੱਜੇ ਪਾਸੇ ਲਾ ਲਓ ਬਸ ਗੱਡੀ, ਜਿਹੜੀ ਅੰਦਰ ਜਾਣਾ। ਇਹ ਸਾਹਮਣੇ ਉਹ ਜਿਹੜਾ ਲਿਖ ਕੇ ਆ ਰਿਹਾ, ਉਹ ਬਸ welcome to ਉਹ ਲਿਖ ਕੇ ਆ ਰਿਹਾ ਅੰਡਰ ਸੁਰੰਗ ਦਾ।
ਯਾਨੀ ਮੇਨ ਜ਼ਿਆਦਾ ਜ਼ਰੂਰੀ ਆ ਉਹ ਜਿਹੜੀਆਂ ਦੋ ਨੇ, ਉਹਨਾਂ ਤੋਂ ਆਪਾਂ ਸੱਜੇ ਪਾਸੇ ਜਾਣਾ ਅੰਦਰ।
ਹਾਂ, ਬਸ ਤਾਂ ਹੀ ਤਾਂ ਕਿਹਾ ਵੀ ਆ ਦੇਖੋ ਨਹੀਂ, ਹਾਂ ਖੱਬੇ ਤੋਂ, ਹਾਂ ਫੁੱਟਪਾਥ ਦੇ ਨਾਲ ਲਾਈ ਕੇ ਤੋਰੀ ਚੱਲੋ।
ਖੱਬੇ ਹੱਥ ਬਾਹਰ ਨਿਕਲ ਜਾਂਦੀ ਆ। ਆ ਫੁੱਟਪਾਥ ਦੇ ਨਾਲ ਨਾਲ ਸਿੱਧਾ ਜਾਣਾ।
ਆ ਲੰਘ ਗਿਆ ਜਿਹੜਾ ਪਾਸੇ, ਇਹ ਬਾਹਰ ਨਿਕਲ।
ਆ ਚੰਡੀਗੜ੍ਹ ਆ ਗਿਆ ਰੋਹਤਕ।
ਹਾਂ, ਆ ਗਈ ਜੀ, ਦੁਬਾਰਾ ਫੇਰ ਅੰਡਰਪਾਸ ਸ਼ੁਰੂ ਹੋ ਗਿਆ।
ਉਹੀ ਆਪਾਂ ਇਧਰੋਂ ਬਾਹਰ ਨਿਕਲ ਕੇ ਇਧਰੋਂ ਆ ਗਏ।
ਇਹ ਵੀ ਗਾਹਾਂ ਜਾ ਕੇ ਵੀਰ ਦੋ ਤਿੰਨ ਲੈਫਟ ਮੋੜਦੇ ਨੇ ਰਾਹ, ਉਹ ਨਹੀਂ ਆਪਾਂ ਮੋੜਨੇ,
ਅੱਛਾ, ਠੀਕ ਆ।
ਆਪਾਂ ਰਾਈਟ ਹੀ ਰੱਖਣੀ।
ਆਪਾਂ ਰਾਈਟ ਹੀ ਡਰਾਈਵਰ ਸਾਈਡ ਹੀ ਫੁੱਟਪਾਥ ਦੇ ਨਾਲ ਲਾ ਕੇ ਤੋਰੀ ਚੱਲੋ, ਵੀ ਅੱਗੇ ਜਾ ਕੇ ਉਹੀ ਮੇਨ ਚੌੜਾ ਰਸਤਾ ਆ ਜਾਣਾ ਇਹਦਾ।
ਠੀਕ।
ਇਹਦੀ 40 ਦੀ ਸਪੀਡ ਆ। ਇੱਥੇ ਵੀ ਦੇਖੋ ਫੋਨ ਪਰਲੇ ਪਾਸੇ ਕਿੰਨੇ ਲੱਗੇ ਹੋਏ ਨੇ ਨਾ,
ਹਾਂ।
ਭਾਰਤੀ ਰਾਸ਼ਟਰੀ ਰਾਜ ਮਾਰਗ ਨਾ। ਔਰਾ ਗੱਡੀ ਬਹੁਤ ਹੋ ਗਈ ਵੀ ਦੇਖ ਲਾ।
ਹੂੰ
ਔਰਾ ਅਤੇ ਆਰਟਿਕਾ ਇਹੀ ਜ਼ਿਆਦਾਤਰ ਰੋਡ ਤੇ ਮਿਲਦੀਆਂ ਨੇ ਸਾਨੂੰ। ਆਹ ਆਰਟਿਕਾ ਜਾਂਦੀਆਂ ਦੋਨੋਂ,
ਹੂੰ
ਉਹ ਮੂਹਰੇ ਔਰਾ ਹਲੇ। ਉਹ ਲਾਈਟਾਂ ਜਿਹੀਆਂ ਨੇ ਪੱਟਿਆ ਜੀ ਮੈਨੂੰ ਜਦੋਂ ਐਂ ਤੀਰ ਕਮਾਨ ਜਿਹਾ ਨਹੀਂ ਬਣਦਾ ਲਾਈਟਾਂ ਦਾ,
ਹੂੰ
ਮਗਰਲੀਆਂ ਲਾਈਟਾਂ ਦਾ, ਜਾਂ ਰਾਤ ਨੂੰ ਹਨੇਰੇ 'ਚ ਰੌਸ਼ਨੀ ਕਰਦੇ ਨੇ ਫੇਰ ਪਤਾ ਲੱਗਦਾ ਗਾ, ਬਹੁਤ ਘੈਂਟ ਲੱਗਦੇ ਨੇ।
ਹੂੰ ਹੂੰ ਔਰਾਂ ਦੀ।
ਹਾਂ, ਉਹੀ ਦੇਖ ਕੇ ਮੈਂ ਗੱਡੀ ਬੁੱਕ ਕਰਾਈ। ਮੈਂ ਕਿਹਾ ਯਾਰ ਸਾਲੇ ਲਾਈਟਾਂ ਬਹੁਤ ਜ਼ਬਰਦਸਤ ਨੇ, ਇਹੀ ਲੈਂਦੇ ਆ ਗੱਡੀ ਵੀ, ਨਾਲੇ CNG ਆ ਜਾਂ ਨਵੀਂ ਨਵੀਂ ਆ ਜੀ।
ਹੂੰ।
ਹੁਣ ਜਿਵੇਂ ਪਹਿਲਾਂ ਆਉਂਦੇ ਹੋਏ ਬਾਹਰ ਨਿਕਲੇ ਸੀ, ਹੁਣ ਜਾਂਦੇ ਹੋਏ ਬਾਹਰ ਨਹੀਂ ਨਿਕਲਣਾ ਪੈਂਦਾ ਵੀਰ।
ਅੱਛਾ।